ਹੈਂ?
ਹੱਸ ਕੇ। ਲੈ ਸਵੇਰ ਦੇ ਵੇਖੀ ਨੀ ਵੇ ਲਵਲੀ, ਹੋਸ਼ ਵਿੱਚ ਆ। ਪਾਣੀ ਤਾਂ ਤੈਨੂੰ ਮੈਂ ਦਿੰਨੀ ਆ, ਨਖੱਤਿਆ ਹੁਣ ਘਰ ਦੀਆਂ ਚੀਜ਼ਾਂ ਚੁੱਕ ਚੁੱਕ ਕੇ ਵੇਚਣ ਲੱਗ ਪਿਆ ਵਾਂ। ਵੇ ਸਿਲੰਡਰ ਕਿੱਥੇ ਖੜਿਆ ਵਾ, ਦੱਸ ਮੈਨੂੰ।
ਕਿਹੜਾ ਸਿਲੰਡਰ? ਕਿਹੜਾ ਸਿਲੰਡਰ? ਕਿਹੜੇ ਸਿਲੰਡਰ ਦੀ ਗੱਲ ਕਰਨੀ ਹੈ? ਅਜੇ ਕੱਲ
ਗਿਆ ਨਖੱਤਿਆ, ਤੈਨੂੰ ਘਰੋਂ ਕੱਢ ਦੇਣਾ ਹੀ ਉਹਨੇ।
ਮਾਤਾ।
ਮੈਂ ਤਾਂ ਚੁੱਪ ਹੀ ਆ। ਹਾਏ ਰੱਬਾ, ਏਦਾਂ ਦੇ ਸੀਨ ਕਦੇ ਕੀਤੇ ਨਹੀਂ ਨਾ, ਹਾਸਾ ਆ ਜਾਂਦਾ।
ਗਾੜੀ।
ਮੰਮੀ ਜੀ।
ਅੱਗ ਲੱਗੇ ਤੇਰੇ ਸਿਲੰਡਰ ਨੂੰ ਜਾ ਕੇ।
ਅਸੀਂ ਰੋਟੀ ਬਣਾਉ ਬੈਠੇ ਆ।
ਅੱਗ ਲੱਗੇ।
ਅੱਗ ਵਾਲੀ।
ਅੱਗ ਲੱਗੇ ਤੇ
ਉਹ ਢਿੱਲਾ ਜਿਹਾ ਪੈ ਗਿਆ ਨਾ ਭਾਈ, ਤੁਸੀਂ ਏਦਾਂ ਕਰਦੇ ਅੱਗ ਲੱਗੀ ਸਿਲੰਡਰ ਨੂੰ ਜਿੱਦਾਂ ਕਰਦੇ।
ਉੱਚੀ ਬੋਲੀ ਨਾਲੇ ਨਾ ਥੋੜਾ ਜਿਹਾ ਗੁੱਸੇ ਦੀ ਗੁੱਸੇ ਦੀ।
ਆਪ ਨਹੀਂ ਹੱਸਦਾ, ਮੈਨੂੰ ਹਾਸਾ ਆ ਜਾਂਦਾ।
ਭਾਈ ਉੱਠ ਕੇ ਅੰਦਰ ਚਲੀ ਜਾਂਦੇ।
ਉਤੋਂ ਲੱਗੇ ਤੁਹਾਡੇ ਚੁੱਲ੍ਹੇ ਨੂੰ।
ਵਨ।
ਓਏ ਅੱਗ ਲੱਗੇ ਮਾਤਾ ਸਿਲੰਡਰ ਨੂੰ।
ਹਾਂ।
ਉਹ ਤੂੰ ਵੀ ਜਾ ਤੇ ਉਹ ਵੀ ਜਾਵੇ।
ਮੈਂ ਤਾਂ ਨਹੀਂ ਜਾਂਦੀ ਹੁਣ।
ਤੂੰ ਉਹਨੂੰ ਭੇਜ ਦੇ ਸਾਰਾ ਰੋਟੀ ਨੂੰ ਭੇਜ ਤੇ ਭੇਜਣਾ।
ਤੂੰ ਮਾੜਾ ਮੋਟਾ ਤਾਂ ਕਹਿਣਾ ਹੀ ਆ।
ਚਲੋ।
ਨੇ ਕਹਿਣਾ ਇਦਾਂ।
ਹੋਰ ਉੱਥੇ ਕੀ
ਵੇ ਭਲਾ ਕਿੱਦਾਂ ਹੋ ਗਿਆ।
ਇਹੋ ਹੀ।
ਵੇ ਮੈਂ ਕਿਉਂ ਜਾਵਾਂ ਘਰ ਛੱਡ ਕੇ? ਵੇਖ ਕਿਦਾਂ ਦਾ ਘਰ ਮੈਂ ਬਣਾਇਆ, ਮਰ ਗਈ ਘਰ ਬਣਾਉਂਦੀ, ਤੇ ਹੁਣ ਐ ਉਮਰੇ ਤੁਸੀਂ ਆਹ ਗੱਲ ਕਹਿਣ ਡਏ ਜੇ।
ਉਹ ਮੇਰਾ
ਦੱਸ, ਕੀ ਸਮਝਾਵਾਂ ਇਹਨੂੰ?
ਉਹ ਵੀ ਨਹੀਂ ਰਹਿਣੇ ਸਿਲੰਡਰ।
ਅੰਨਾ ਤੇ ਹੋਇਆ ਵਾ ਇਹ।
ਮੰਮੀ ਜੀ, ਜਿਹੜੇ ਦੋ ਹੈਗੇ ਨਾ, ਮੈਨੂੰ ਤਾਂ ਲੱਗਦਾ ਉਹ ਵੀ ਨਹੀਂ ਰਹਿਣੇ।
ਕੋਈ ਗੱਲ ਨਹੀਂ, ਜਿੰਦੇ 'ਚ ਰੱਖਦੇ ਆ ਉਹਨੂੰ, ਕੀ ਕਰਨਾ ਹੁਣ ਫਿਰ।
ਉਹ ਕੀ ਰੌਲਾ ਪਾਇਆ ਤੂੰ ਇੱਥੇ? ਇੱਥੇ ਸੰਦੀਪ
ਦੁਬਾਰਾ ਕਰਨਾ ਸੀ।
ਹਾਂ, ਤੇਰੇ ਤੋਂ ਇਸ
ਤੇਰੇ ਤੋਂ ਹੀ।
ਮੰਮੀ ਜੀ, ਮੈਨੂੰ ਤਾਂ ਲੱਗਦਾ ਜਿਹੜੇ ਦੋ ਹੈਗੇ ਨਾ, ਉਹ ਵੀ ਨਹੀਂ ਰਹਿਣੇ।
ਕੋਈ ਗੱਲ ਨਹੀਂ ਪੁੱਤ, ਉਹਨਾਂ ਨੂੰ ਅੰਦਰ ਰੱਖਦੇ ਆ ਹੁਣ, ਕੀ ਕਰਨਾ ਫਿਰ।
ਉਹ ਕੀ ਰੌਲਾ ਪਾਇਆ ਤੂੰ? ਕੀ ਬੋਲਣ ਡਿਆ ਮਾਤਾ ਨੂੰ? ਤੂੰ ਮੇਰੀ ਬੇਇੱਜ਼ਤੀ ਕਰਾਉਣ ਡਿਆ ਥਾਂ।
ਐ ਇੱਥੇ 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 ਇੱਥੇ।
ਤੂੰ ਮੇਰੀ ਥਾਂ ਥਾਂ ਬੇਇੱਜ਼ਤੀ ਕਰਾਉਣ ਡਿਆ ਤੂੰ।
ਓਏ ਛੱਡ ਮੇਰੀ ਬਾਂਹ, ਸਰਪੰਚੀ ਲੜਨੀ ਹੈ ਤੂੰ।
ਹਾਏ ਰੱਬਾ, ਕੀ ਕਰਾਂ, ਮਾਸਾ ਕਿਤੇ ਹੋਸ਼ ਨਹੀਂ ਹੈਗੀ ਵੀ ਕਿਤੇ ਬੰਦਾ ਥੋੜੀ ਬਹੁਤੀ ਸੁਧਰ ਦੇ ਰਹਿੰਦੇ ਆ। ਤੇ ਮੈਂ ਕਿਹਨੂੰ ਦੱਸਾਂ, ਮੇਰੀ ਤਾਂ ਸੁਣਨ ਵਾਲਾ ਇਹ ਘਰ ਦੇ ਵਿੱਚ ਕੋਈ ਵੀ ਨਹੀਂ ਹੈਗਾ। ਮਾੜੀ ਕਿਸਮਤ ਮੇਰੀ ਮੇੜੀ ਬਹੁਤਾ ਮੇਰੇ ਕਹਿਣੇ ਤੇ ਆਖੇ ਲੱਗਦੇ ਹੀ ਆ ਇਹ।
ਜੇ ਇਹੋ ਕੰਮ ਹੀ ਇਹ ਕਰਦਾ ਸੀ ਤੇ ਇਹਦਾ ਨਖੱਤੇ ਦਾ ਵਿਆਹ ਹੀ ਨਾ ਕਰਦਾ।
ਫਿਰ ਤੁਹਾਨੂੰ ਹੋਵੇ ਤੇ ਘਾਟੇ ਕਾਹਦੇ ਆ ਕਿਤੇ।
ਉੱਠ ਕੇ ਗਿਆ ਹੁਣ ਮਾੜਾ ਜਿਹਾ ਕੀ ਗੱਲ ਸੌ ਸੌ ਆਇਆ। ਲਵਲੀ ਨੇ ਨਾ ਮੇਰੀ ਥਾਂ ਥਾਂ ਥੂ ਕਰਾਉਣ ਡਿਆ ਵਾ। ਕੀ ਕਰਾਂ ਇਹਦਾ ਮੈਂ? ਇਹਦਾ ਤਾਂ ਨਾ ਮੈਂ ਕੋਈ ਪੱਕਾ ਹੀ ਹੱਲ ਕਰ ਦੇਣਾ ਵਾ। ਕੋਈ ਨਹੀਂ,
ਚੁੱਕ ਕੇ ਤੇ।
ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਇਹਦਾ ਕੋਈ ਨਾ ਕੋਈ ਨਾ ਹੱਲ ਕਰਦਾ ਮੈਂ।
ਹੋਰ ਕੋਈ ਗੱਲ? ਇਹਦਾ ਨਾ ਸੱਚੀ ਕੋਈ ਹੱਲ ਕਰਨਾ ਪੈਣਾ ਵਾ। ਇਦਾਂ ਇਸ ਘਰ ਦੀਆਂ ਸਾਰੀਆਂ ਚੀਜ਼ਾਂ ਚੁੱਕ ਕੇ ਲੈ ਜਾਊਗਾ। ਥੋੜਾ ਗਲਤ ਹੋ ਗਿਆ। ਕਰਦਾ ਇਹਦਾ ਕੋਈ ਨਾ ਕੋਈ ਹੱਲ। ਬਾਹਰ ਤੇ ਇਹ ਆ, ਮੈਨੂੰ ਬਣਾ ਕੇ ਰੱਖਣੀ ਪੈਣੀ ਆ ਲੋਕਾਂ ਨਾਲ। ਹੁਣ ਜੇ ਕੰਮ ਕੱਢਣੇ ਆ ਨਾ, ਤੇ ਫਿਰ ਮੈਨੂੰ ਲੋਕਾਂ ਨਾਲ ਬਣਾ ਕੇ ਰੱਖਣੀ ਪੈਣੀ ਆ ਥੋੜਾ।
ਬਣ ਜੂ ਗੱਲ ਤੇ ਵੇਖਾਂਗੇ।
ਉਹ ਝੂਠ ਕਿਉਂ ਬੋਲਦਾ? ਤੇਰੇ ਤੇ ਸੈਂਟਰ ਤੋਂ ਮੁੰਡਾ ਡਿਆ ਸੀ ਤੇਜਿੰਦਰ ਕਰਨ- ਫੋਨ ਕਰਨ।
Two one.
ਮੇਰੇ ਕੋ ਨਾ ਛਿੱਤਰ ਨਾ ਖਾ ਲਈ।
Two one.
ਉਹ ਮੇਰੀ ਗੱਲ ਸੁਣ, ਮੇਰੇ ਕੋ ਛਿੱਤਰ ਨਾ ਖਾਈ, ਝੂਠ ਕਿਉਂ ਬੋਲਦਾ ਵਾਂ ਦਲਜੀਤ?
ਹਾਂਜੀ।
ਉਹ ਸਤਿੰਦਰ ਦਾ ਫੋਨ ਆਉਣ ਡਿਆ ਸੀ।
ਅੱਛਾ।
ਸੈਂਟਰ ਤੋਂ ਵੀ ਇਹਨੂੰ ਆਉਂਦਾ ਹੀ ਕੁਛ ਨਹੀਂ ਹੈ, ਕੁਛ ਨਹੀਂ ਹੈ।
Two one.
ਉਹ ਦਲਜੀਤ ਹੋਣਾ ਕੀ ਆ ਯਾਰ, ਉਹ ਦਲਜੀਤ ਹੋਣਾ ਕੀ ਆ ਯਾਰ, ਇਹਦੇ ਨਾਲ ਸੈਂਟਰ ਤੋਂ ਫੋਨ ਆਉਣ ਡਿਆ ਸੀ।
ਆ ਹੁਣੇ ਮੰਮੀ ਦੱਸਣ ਡੇ ਮੈਂ ਬਾਹਰੋਂ ਆਇਆ ਤੇ ਇਹਦੇ ਦੋਵੇਂ ਕਰਨ ਓਹੋ। ਡੈਡੀ, ਮੇਰੀ ਸੁਣੋ ਗੱਲ, ਇਹਨੂੰ ਨਾ ਕਿਤੇ ਨਸ਼ਾ ਕੇਂਦਰ ਨਾ ਛੱਡ ਆਈਏ ਇਹਨੂੰ ਜਾ ਕੇ, ਲਵਲੀ ਨੂੰ।
ਨਸ਼ਾ ਛਡਾਓਗੇ।
Two one.
Daddy, ਇਹਨੂੰ ਨਾ ਕਿਤੇ ਸੈਂਟਰ
ਸਿਲਾਈ ਸੈਂਟਰ ਛੱਡ ਆਈਏ।
ਨਹੀਂ, ਨਸ਼ਾ ਛਡਾਊ ਨਸ਼ਾ ਛਡਾਊ ਕੇਂਦਰ ਠੀਕ ਹੈ, ਚਲੋ।
ਇਹਨੂੰ ਤਰਪਾਈ ਕਰਨੀ ਸਿਖਾ ਲਓ।
Two one.
Daddy, ਇਹਨੂੰ ਨਾ ਕਿਤੇ ਨਾ ਨਸ਼ਾ ਛਡਾਊ ਕੇਂਦਰ ਛੱਡ। ਨਹੀਂ, ਠੀਕ ਹੀ ਯਾਰ, ਹੁਣ ਤੇ ਹੁਣ ਤੇ ਠੀਕ ਹੀ, ਹੁਣ ਤੇ ਠੀਕ ਹੀ ਭਾਜੀ, ਹੁਣ ਠੀਕ ਹੈ ਸੀ ਹੁਣ ਮਾਂ ਤੇ ਬੋਲਿਆ ਮੈਂ ਨਸ਼।
Two one.
Daddy, ਰਲ ਮਿਲ ਕੇ ਨਾ ਪਹਿਲਾਂ ਲਵਲੀ ਦਾ ਨਸ਼ਾ ਛਡਾਈਏ। ਚਲ ਇਹਨੂੰ ਸਮਝਾਓ ਤੇ ਜੋਬਨ ਨੂੰ, ਇਹ ਤੇ ਕਰੇ ਆਪਣਾ ਆਈਲੈਟਸ ਕਲੀਅਰ।
Two one.
ਇਹਨੂੰ ਸਮਝਾਓ ਜੋਬਨ ਨੂੰ, ਆਪਣਾ ਟੈਸਟ ਕਲੀਅਰ ਕਰੇ।
ਉਹ ਚੱਲ ਪੁੱਤ, ਇਦਾਂ ਕਰਦੇ ਆ ਖੜੇ।
Two one.
ਤੁਸੀਂ ਸਮਝਾਓ ਜੋਬਨ ਨੂੰ, ਆਈਲੈਟਸ ਤੇ ਕਰੇ ਪਹਿਲਾਂ।
ਬਹੁਤ ਤੁਸੀਂ ਫਲ ਫਰੂਟ ਲਿਆ ਕੇ ਸੁੱਟਿਆ ਵਾ ਘਰ।
ਫਲ ਫਲੂਟ ਖਾਣ ਵਾਲੀ ਤੇਰੀ ਸ਼ਕਲ ਵੇਖ।
Two one.
ਤੁਹਾਡੇ
Two one.
ਉਹ ਫਲ ਫਲੂਟ ਦੀ ਤੈਨੂੰ ਹੋਸ਼ ਹੋਏ ਤੇ ਪਤਾ ਨਹੀਂ ਯਾਰ ਦੁਬਾਰਾ।
ਲੈ ਸਵੇਰ ਦੇ ਵੇਖੀ ਨੀ ਵੇ ਲਵਲੀ, ਹੋਸ਼ ਵਿੱਚ ਆ, ਪਾਣੀ ਤਾਂ ਤੈਨੂੰ ਮੈਂ ਦਿੰਨੀ ਆ। ਨਖੱਤਿਆ, ਹੁਣ ਘਰ ਦੀਆਂ ਚੀਜ਼ਾਂ ਚੁੱਕ ਚੁੱਕ ਕੇ ਵੇਚਣ ਲੱਗ ਪਿਆ ਵਾਂ। ਵੇ ਸਿਲੰਡਰ ਕਿੱਥੇ ਖੜਿਆ ਵਾ, ਦੱਸ ਮੈਨੂੰ।
ਕਿਆ ਸਿਲੰਡਰ? ਕਿਹੜੇ ਸਿਲੰਡਰ ਦੀ ਗੱਲ ਕਰਨੀ ਹੈ? ਅਜੇ ਕੱਲ
ਗਿਆ ਨਖੱਤਿਆ, ਤੈਨੂੰ ਘਰੋਂ ਕੱਢ ਦੇਣਾ ਹੀ ਉਹਨੇ।
ਮਾਤਾ।
ਮੈਂ ਤਾਂ ਚੁੱਪ ਹੀ ਆ। ਹਾਏ ਰੱਬਾ, ਏਦਾਂ ਦੇ ਸੀਨ ਕਦੇ ਕੀਤੇ ਨਹੀਂ ਨਾ, ਹਾਸਾ ਆ ਜਾਂਦਾ।
ਗਾੜੀ।
ਵਨ।
ਮੰਮੀ ਜੀ।
ਅਸੀਂ ਰੋਟੀ
ਲੱਗੇ ਤੇਰੇ ਸਿਲੰਡਰ ਨੂੰ ਜਾ ਕੇ।
ਨਹੀਂ, ਆਹ ਵਾਲੀ ਗੱਲ ਭਾਈ ਦੁਬਾਰਾ ਕਰਾ ਲਓ।
ਅੱਗ ਵਾਲੀ।
ਅੱਗੇ ਲੱਗੇ ਤੇ
ਉਹ ਢਿੱਲਾ ਜਿਹਾ ਪੈ ਗਿਆ ਨਾ ਭਾਈ, ਤੁਸੀਂ ਏਦਾਂ ਕਰਦੇ ਆ ਮੇਰੇ ਸਿਲੰਡਰ ਨੂੰ ਜਿੱਦਾਂ ਕਰਦੇ।
ਉੱਚੀ ਬੋਲੀ ਨਾਲ ਇਹਨਾਂ ਤੋਂ ਲੱਗਦਾ ਗੁੱਸੇ ਦੀ ਗੁੱਸੇ ਦੀ।
ਆਪ ਨਹੀਂ ਹੱਸਦਾ, ਮੈਨੂੰ ਹਾਸਾ।
ਉੱਠ ਕੇ ਅੰਦਰ ਚਲੀ ਜਾ।
ਉਤੋਂ ਲੱਗੇ ਤੁਹਾਡੇ ਚੁੱਲ੍ਹੇ ਨੂੰ।
ਵਨ।
ਓਏ ਅੱਗ ਲੱਗੇ ਮਾਤਾ ਸਿਲੰਡਰ ਨੂੰ।
ਹਾਂ।
ਉਹ ਤੂੰ ਵੀ ਜਾ ਤੇ ਉਹ ਵੀ ਜਾਵੇ।
ਮੈਂ ਤਾਂ ਨਹੀਂ ਜਾਂਦੀ ਹੁਣ।
ਉਹਨੂੰ ਭੇਜ ਦੇ ਸਾਰਾ, ਰੋਟੀ ਨੂੰ ਭੇਜ ਤੇ ਭੇਜਣਾ।
ਮਾੜਾ ਮੋਟਾ ਤਾਂ ਕਹਿਣਾ ਹੀ ਆ। ਨੇ ਕਹਿਦਾ ਇਦਾਂ।
ਹੋਰ ਉੱਥੇ ਕੀ ਆ?
ਵੇ ਭਲਾ ਕਿੱਦਾਂ ਹੋ ਗਿਆ।
ਵੇ ਮੈਂ ਕਿਉਂ ਜਾਵਾਂ ਘਰ ਛੱਡ ਕੇ? ਵੇਖ ਕਿਦਾਂ ਦਾ ਘਰ ਮੈਂ ਬਣਾਇਆ, ਮਰ ਗਈ ਘਰ ਬਣਾਉਂਦੀ, ਤੇ ਹੁਣ ਐ ਉਮਰੇ ਤੁਸੀਂ ਆਹ ਗੱਲ ਕਹਿਣ ਡੇ ਜੇ।
ਉਹ ਮੇਰਾ-
ਦੱਸ, ਕੀ ਸਮਝਾਵਾਂ ਇਹਨੂੰ?
ਉਹ ਵੀ ਨਹੀਂ ਰਹਿਣੇ ਸਿਲੰਡਰ।
ਅੰਨਾ ਤੇ ਹੋਇਆ ਵਾ।
ਮੰਮੀ ਜੀ, ਜਿਹੜੇ ਦੋ ਹੈਗੇ ਨਾ, ਮੈਨੂੰ ਤਾਂ ਲੱਗਦਾ ਉਹ ਵੀ ਨਹੀਂ ਰਹਿਣੇ।
ਕੋਈ ਗੱਲ ਨਹੀਂ, ਜਿੰਦੇ 'ਚ ਰੱਖਦੇ ਆ ਉਹਨੂੰ, ਕੀ ਕਰਨਾ ਹੁਣ ਫਿਰ?
ਉਹ ਕੀ ਰੌਲਾ ਪਾਇਆ ਤੂੰ ਇੱਥੇ ਇੱਥੇ?
ਦੁਬਾਰਾ ਕਰਨਾ।
ਸੰਦੀਪ, ਤੇਰੇ ਤੋਂ ਹੀ।
ਮੰਮੀ ਜੀ, ਮੈਨੂੰ ਤਾਂ ਲੱਗਦਾ ਜਿਹੜੇ ਦੋ ਹੈਗੇ ਨਾ, ਉਹ ਵੀ ਨਹੀਂ ਰਹਿਣੇ।
ਕੋਈ ਗੱਲ ਨਹੀਂ ਪੁੱਤ, ਉਹਨਾਂ ਨੂੰ ਅੰਦਰ ਰੱਖਦੇ ਆ ਹੁਣ, ਕੀ ਕਰਨਾ ਫਿਰ?
ਉਹ ਕੀ ਰੌਲਾ ਪਾਇਆ ਤੂੰ? ਕੀ ਬੋਲਣ ਡਿਆ ਮਾਤਾ ਨੂੰ? ਤੂੰ ਮੇਰੀ ਬੇਇੱਜ਼ਤੀ ਕਰਾਉਣ ਡਿਆ ਥਾਂ
ਇੱਥੇ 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 ਇੱਥੇ।
ਤੂੰ ਮੇਰੀ ਥਾਂ ਥਾਂ ਬੇਇੱਜ਼ਤੀ ਕਰਾਉਣ ਡਿਆ ਤੂੰ।
ਓਏ ਛੱਡ ਮੇਰੀ ਬਾਂਹ, ਸਰਪੰਚੀ ਲੜਨੀ ਹੈ ਤੂੰ।
ਹਾਏ ਰੱਬਾ, ਕੀ ਕਰਾਂ? ਮਾਸਾ ਕਿਤੇ ਹੋਸ਼ ਨਹੀਂ ਹੈਗੀ ਵੀ ਕਿਤੇ ਬੰਦਾ ਥੋੜੀ ਬਹੁਤੀ ਸੁਧਰ ਦੇ ਰਹਿੰਦੇ ਆ, ਤੇ ਮੈਂ ਕਿਹਨੂੰ ਦੱਸਾਂ? ਮੇਰੀ ਤਾਂ ਸੁਣਨ ਵਾਲਾ ਇਹ ਘਰ ਦੇ ਵਿੱਚ ਕੋਈ ਵੀ ਨਹੀਂ ਹੈਗਾ। ਮਾੜੀ ਕਿਸਮਤ ਮੇਰੀ ਮੇੜੀ ਬਹੁਤਾ ਮੇਰੇ ਕਹਿਣੇ ਤੇ ਆਖੇ ਲੱਗਦੇ ਹੀ ਆ ਇਹ।
ਜੇ ਇਹੋ ਕੰਮ ਹੀ ਇਹ ਕਰਦਾ ਸੀ ਤੇ ਇਹਦਾ ਨਖੱਤੇ ਦਾ ਵਿਆਹ ਹੀ ਨਾ ਕਰਦਾ।
ਫਿਰ ਤੁਹਾਨੂੰ ਹੋਵੇ ਤੇ ਘਾਟੇ ਕਾਹਦੇ ਆ ਕਿਤੇ।
ਉੱਠ ਕੇ ਗਿਆ ਹੁਣ ਮਾਇਆ ਕੀ ਗੱਲ ਸੌ ਸੌ ਆਇਆ।
ਲਵਲੀ ਨੇ ਨਾ ਮੇਰੀ ਥਾਂ ਥਾਂ ਥੂ ਕਰਾਉਣ ਡਿਆ ਵਾ। ਕੀ ਕਰਾਂ ਇਹਦਾ ਮੈਂ? ਇਹਦਾ ਤਾਂ ਨਾ ਮੈਂ ਕੋਈ ਪੱਕਾ ਹੀ ਹੱਲ ਕਰ ਦੇਣਾ ਵਾ। ਕੋਈ ਨਹੀਂ।
ਚੁੱਕ ਕੇ ਤੇ
ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਇਹਦਾ ਕੋਈ ਨਾ ਕੋਈ ਨਾ ਹੱਲ ਕਰਦਾ ਮੈਂ। ਹੋਰ ਕੋਈ ਗੱਲ ਨੀ। ਇਹਦਾ ਨਾ ਸੱਚੀ ਕੋਈ ਹੱਲ ਕਰਨਾ ਪੈਣਾ ਵਾ। ਇਦਾਂ ਇਸ ਘਰ ਦੀਆਂ ਸਾਰੀਆਂ ਚੀਜ਼ਾਂ ਚੁੱਕ ਕੇ ਲੈ ਜਾਊਗਾ। ਥੋੜਾ ਗਲਤ ਹੋ ਗਿਆ। ਕਰਦਾ ਇਹਦਾ ਕੋਈ ਨਾ ਕੋਈ ਹੱਲ। ਬਾਹਰ ਤੇ ਇਹ ਆ, ਮੈਨੂੰ ਬਣਾ ਕੇ ਰੱਖਣੀ ਪੈਣੀ ਆ ਲੋਕਾਂ ਨਾਲ। ਹੁਣ ਜੇ ਇਹ ਕੰਮ ਕੱਢਣੇ ਆ ਨਾ, ਤੇ ਫਿਰ ਮੈਨੂੰ ਲੋਕਾਂ ਨਾਲ ਬਣਾ ਕੇ ਰੱਖਣੀ ਪੈਣੀ ਆ ਥੋੜਾ।
ਬਣ ਜੂ ਗੱਲ ਤੇ ਵੇਖਾਂਗੇ।
ਉਹ ਝੂਠ ਕਿਉਂ ਬੋਲਦਾ? ਤੇਰੇ ਤੇ ਸੈਂਟਰ ਤੋਂ ਮੁੰਡਾ ਡਿਆ ਸੀ ਤੇਜਿੰਦਰ ਕਰ- ਫੋਨ ਕਰਨ।
ਦੋ ਇੱਕ।
ਮੇਰੇ ਕੋ ਨਾ ਛਿੱਤਰ ਨਾ ਖਾ ਲਈ।
ਦੋ ਇੱਕ।
ਉਹ ਮੇਰੀ ਗੱਲ ਸੁਣ, ਮੇਰੇ ਕੋ ਛਿੱਤਰ ਨਾ ਖਾਈ, ਝੂਠ ਕਿਉਂ ਬੋਲਦਾ ਵਾਂ ਦਲਜੀਤ?
ਹਾਂਜੀ।
ਉਹ ਸਤਿੰਦਰ ਦਾ ਫੋਨ ਆਉਣ ਡਿਆ ਸੀ।
ਅੱਛਾ।
ਸੈਂਟਰ ਤੋਂ ਵੀ ਇਹਨੂੰ ਆਉਂਦਾ ਹੀ ਕੁਛ ਨਹੀਂ ਹੈ, ਕੁਛ ਨਹੀਂ ਹੈ।
ਦੋ ਇੱਕ।
ਉਹ ਦਲਜੀਤ ਹੋਣਾ ਕੀ ਆ ਯਾਰ, ਉਹ ਦਲਜੀਤ ਹੋਣਾ ਕੀ ਆ ਯਾਰ, ਇਹਦੇ ਨਾਲ ਸੈਂਟਰ ਤੋਂ ਫੋਨ ਆਉਣ ਡਿਆ ਸੀ।
ਆ ਹੁਣੇ ਮੰਮੀ ਦੱਸਣ ਡੇ, ਮੈਂ ਬਾਹਰੋਂ ਆਇਆ ਤੇ ਇਹਦੇ ਦੋਵੇਂ ਕਰਨ ਓਹੋ। ਡੈਡੀ, ਮੇਰੀ ਸੁਣੋ ਗੱਲ, ਇਹਨੂੰ ਨਾ ਕਿਤੇ ਨਸ਼ਾ ਕੇਂਦਰ ਨਾ ਛੱਡ ਆਈਏ ਇਹਨੂੰ ਜਾ ਕੇ, ਲਵਲੀ ਨੂੰ।
ਨਸ਼ਾ ਛਡਾਓਗੇ।
ਦੋ ਇੱਕ।
ਡੈਡੀ, ਇਹਨੂੰ ਨਾ ਕਿਤੇ ਸੈਂਟਰ
ਸਿਲਾਈ ਸੈਂਟਰ ਛੱਡ ਆਈਏ।
ਨਹੀਂ, ਨਸ਼ਾ ਛਡਾਊ, ਨਸ਼ਾ ਛਡਾਊ ਕੇਂਦਰ ਠੀਕ ਹੈ, ਚਲੋ।
ਇਹਨੂੰ ਤਰਪਾਈ ਕਰਨੀ ਸਿਖਾ ਲਓ।
ਦੋ ਇੱਕ।
ਡੈਡੀ, ਇਹਨੂੰ ਨਾ ਕਿਤੇ ਨਾ ਨਸ਼ਾ ਛਡਾਊ ਕੇਂਦਰ ਛੱਡ। ਨਹੀਂ, ਠੀਕ ਹੀ ਯਾਰ, ਹੁਣ ਤੇ ਹੁਣ ਤੇ ਠੀਕ ਹੀ, ਹੁਣ ਤੇ ਠੀਕ ਹੀ ਭਾਜੀ, ਹੁਣ ਠੀਕ ਹੈ ਸੀ ਹੁਣ ਮਾਂ ਤੇ ਬੋਲਿਆ ਮੈਂ ਨਸ਼।
ਦੋ ਇੱਕ।
ਡੈਡੀ, ਰਲ ਮਿਲ ਕੇ ਨਾ ਪਹਿਲਾਂ ਲਵਲੀ ਦਾ ਨਸ਼ਾ ਛਡਾਈਏ। ਚਲ ਇਹਨੂੰ ਸਮਝਾਓ ਤੇ ਜੋਬਨ ਨੂੰ, ਇਹ ਤੇ ਕਰੇ ਆਪਣਾ ਆਈਲੈਟਸ ਕਲੀਅਰ।
ਦੋ ਇੱਕ।
ਇਹਨੂੰ ਸਮਝਾਓ ਜੋਬਨ ਨੂੰ, ਆਪਣਾ ਟੈਸਟ ਕਲੀਅਰ ਕਰੇ।
ਉਹ ਚੱਲ ਪੁੱਤ, ਇਦਾਂ ਕਰਦੇ ਆ ਖੜੇ।
ਦੋ ਇੱਕ।
ਤੁਸੀਂ ਸਮਝਾਓ ਜੋਬਨ ਨੂੰ, ਆਈਲੈਟਸ ਤੇ ਕਰੇ ਪਹਿਲਾਂ।
ਬਹੁਤ ਤੁਸੀਂ ਫਲ ਫਰੂਟ ਲਿਆ ਕੇ ਸੁੱਟਿਆ ਵਾ ਘਰ।
ਫਲ ਫਲੂਟ ਖਾਣ ਵਾਲੀ ਤੇਰੀ ਸ਼ਕਲ ਵਿੱਚ।
ਦੋ ਇੱਕ।
ਤੁਹਾਡੇ।
ਦੋ ਇੱਕ।
ਉਹ ਫਲ ਫਲੂਟ ਦੀ ਤੈਨੂੰ ਹੋਸ਼ ਹੋਏ ਤੇ ਪ- ਤਾਂ ਨਹੀਂ ਯਾਰ, ਦੁਬਾਰਾ।